ਤੇ ਪਹਿਲੇ ਸੂਏ ਦਾ ਦੁੱਧ ਕਿੰਨਾ ਕੁ ਕੱਢਿਆ ਜੇ ਗੱਲ ਕਰ ਲਈਏ ਜੀ ਇਹਨੇ?
ਪਹਿਲੇ ਸੂਏ 14-15 ਲੀਟਰ ਤੀਕ ਹੈ ਜੀ।
14-15 ਲੀਟਰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗਿਆ ਬਾਈ ਆਪਾਂ ਪਿੰਡ ਗੁਰਮਾ, ਤਹਿਸੀਲ ਤੇ ਜ਼ਿਲ੍ਹਾ ਬਾਈਆਂ ਨੂੰ ਰਹਿ ਜਾਂਦਾ ਸੱਜਣੋ ਬਰਨਾਲਾ। ਕਿਉਂਕਿ ਜੇ ਗੱਲ ਕਰ ਲਈਏ ਬਾਈ ਰਹਿੰਦਾ ਬਾਹਰੇ, ਵਿਦੇਸ਼ ਰਹਿੰਦਾ ਬਾਈ ਸਿੰਗਾਪੁਰ, ਉੱਥੋਂ ਸੱਜਣ ਦਾ ਫੋਨ ਆਇਆ ਸੀ, ਕਹਿੰਦਾ ਬਾਈ ਆਪਣੇ ਘਰੇ GuRi ਜਾ ਕੇ ਵੀਡੀਓ ਬਣਾ ਕੇ ਆਇਓ, ਲਾਣੇਦਾਰ ਤੁਹਾਨੂੰ ਮਿਲੂਗਾ। ਤੇ ਆਹ ਵੱਛੀ ਦਿਖਾਵਾਂਗੇ ਅੱਜ ਦੀ ਵੀਡੀਓ 'ਚ। ਸੂਆ ਹੈਗਾ ਸੱਜਣੋ ਦੂਜਾ। ਤੇ ਜੇ ਗੱਲ ਕਰ ਲਈਏ ਵੀਡੀਓ ਅੱਜ ਆਪਾਂ ਬਣਾਉਣ ਲੱਗੇ ਹਾਂ, ਘਰੇਲੂ ਪਰਿਵਾਰ ਚੋਂ ਵੀਡੀਓ ਬਣਾਉਣ ਲੱਗੇ ਹਾਂ। ਕੋਈ ਲਾਣੇਦਾਰ ਕਹਿੰਦਾ ਚਲੋ ਕਿਸੇ ਮਜਬੂਰੀ ਕਰਕੇ ਹੈ ਨਾ, ਸਾਂਭਣ ਸੂਮਣ ਦੀ ਦਿੱਕਤ ਆ, ਉਹਦੇ ਕਰਕੇ ਯਾਰ ਬਾਈ ਕਹਿੰਦਾ ਆਪਾਂ ਜਾਨਵਰ ਸੇਲ ਕਰਨੇ ਆ। ਤੇ ਬਾਕੀ ਆ ਜਾਓ ਬਾਪੂ ਜੀ ਨਾਲ ਕਰਾਉਣੇ ਆ ਗੱਲਬਾਤ, ਗਾਂ ਨੂੰ ਤੋਰ ਕੇ ਦਿਖਾਵਾਂਗੇ, ਇੱਕੋ ਹੀ ਜਾਨਵਰ ਦਿਖਾਵਾਂਗੇ ਤੇ ਰੇਟ ਵੀ ਇਹਦਾ ਵੀਡੀਓ 'ਚ ਹੀ ਕਰਾਵਾਂਗੇ ਤੇ ਨੰਬਰ ਬਾਪੂ ਹੋਰਾਂ ਦਾ ਮੈਂ ਸਕਰੀਨ ਤੇ ਚਲਾ ਦੂੰਗਾ। ਆਜੋ ਜੀ। ਹਾਂਜੀ, ਨਾਮ ਦੱਸ ਦਿਓ ਜੀ, ਨਾਮ ਕੀ ਆ ਆਪਣਾ?
ਹਰਬੰਸ ਸਿੰਘ ਆ ਜੀ।
ਹਾਂ, ਉਧਰ ਮੂੰਹ ਕਰਕੇ। ਨਾਮ ਹਰਬੰਸ ਸਿੰਘ।
ਹਰਬੰਸ ਸਿੰਘ ਆ ਜੀ, ਗੁਰਮਾ ਜੀ।
ਪਿੰਡ ਕਿਹੜਾ ਹੈਗਾ ਜੀ ਇਹ? ਹਾਂ, ਪਿੰਡ ਗੁਰਮਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ ਆ ਗਿਆ ਜੀ।
ਹਾਂਜੀ।
ਹਾਂ, ਖੋਲ ਕੇ ਤੋਰ ਦਿਓ ਜੀ ਗਾਂ ਨੂੰ ਇੱਕ ਵਾਰੀ। ਹਾਂ, ਬੋਲੀ ਮਾੜਾ ਜਿਹਾ ਉੱਚਾ ਲਾਣੇਦਾਰਾ।
ਠੀਕ ਹੈ।
ਸੂਆ ਕਿਹੜਾ ਇਹਦਾ?
ਦੂਜਾ ਜੀ।
ਦੂਜਾ ਸੂਆ। ਕਿੰਨੇ ਕੁ ਦਿਨ ਕੱਢ ਦੂਗੀ ਸੂਣ ਚ ਜੇ ਗੱਲ ਕਰ ਲਈਏ?
ਇਹ 5-4 ਦਿਨ ਮਸਾਂ ਕੱਢੂ ਜੀ।
ਹਾਂ, 5 ਤੋਂ 4 ਦਿਨ ਲੈ ਜੂਗੀ ਹਲੇ, ਕਿਉਂਕਿ ਸੱਜਣੋ ਜੇ ਗੱਲ ਕਰ ਲਈਏ ਤਿਆਰੀ ਤੂਰੀ ਕਰੀ ਜਾਂਦੀ ਆ, ਕੱਦ ਵਿੱਡ ਵਾਲੀ ਵੱਛੀ ਆ। ਤੇ ਮੇਨ ਗੱਲ ਆ ਜਿਹੜੀ ਇਹ ਵੀਡੀਓ ਜਿਹੜੀ ਮੈਂ ਕਵਰ ਕਰਦਾ, ਇਹ ਕਿਸੇ ਵਪਾਰੀ ਦੇ ਘਰੋਂ ਨਹੀਂ ਕਰਦਾ, ਇਹ ਮੈਂ ਕਰ ਰਿਹਾ ਇੱਕ ਘਰੇਲੂ ਸੱਜਣ ਦੇ ਘਰੋਂ, ਕਿਉਂਕਿ ਜਿਵੇਂ ਤੁਰਦੀ ਆ ਜੱਕ ਕੇ ਜੇ ਨਾ ਸਾਰਾ ਦਿਨ, ਜਿਵੇਂ ਤੁਹਾਨੂੰ ਦੱਸਿਆ ਮੈਂ ਪਸ਼ੂ ਇੱਥੇ ਖੜੇ ਰਹਿੰਦੇ ਆ ਬੰਨੇ ਹਨਾ, ਉਹਦੇ ਕਰਕੇ ਕਰਦੀ ਆ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ।
ਹਾਂ, ਐ ਨੂੰ ਮੋੜ ਲਓ ਜੀ। ਤੇ ਬਾਕੀ ਬਾਡੀ ਬੂਡੀ ਵੀ ਚੰਗੀ ਆ ਤੇ ਥਣ ਥਨੌਟ ਵੀ ਇਹਨੂੰ ਚੰਗਾ ਲੱਗਿਆ ਜੇ ਗੱਲ ਕਰ ਲਈਏ, ਤੇ ਲੱਗਿਆ ਵੀ ਦੂਰੀ ਤੇ ਆ। ਤੇ ਇੱਥੇ ਤੋਂ ਤਰਸ ਲੰਬਾਈ ਲੰਬੂਈ ਦਿਖਾ ਦਈਏ। ਆ ਲੈ ਚਲੋ ਜੀ, ਅੰਦਰ ਨੂੰ ਲੈ ਚਲੋ। ਸੂਆ ਸੂੰਦੀ ਆ ਦੂਜਾ, 5 ਤੋਂ 7 ਦਿਨ ਮੇਰਾ ਖਿਆਲ ਆ ਇਹ ਕੱਢ ਦੂਗੀ ਹਲੇ। ਤੇ ਪਹਿਲੇ ਸੂਏ ਦਾ ਦੁੱਧ ਕਿੰਨਾ ਕੁ ਕੱਢਿਆ ਜੇ ਗੱਲ ਕਰ ਲਈਏ ਜੀ ਇਹਨੇ?
ਪਹਿਲੇ ਸੂਏ 14-15 ਲੀਟਰ ਤੀਕ ਹੈ ਜੀ।
14-15 ਲੀਟਰ।
ਹਾਂਜੀ
ਹਾਂ, ਇਸ ਵਾਰੀ ਮਤਲਬ 2 ਕਿਲੋ 3 ਕਿਲੋ ਹਨਾ ਅੱਪ ਕਰ ਸਕਦੀ ਆ, ਨਹੀਂ 15-16 ਤਾਂ ਗਰਮੀ ਦੇ ਕਰਕੇ ਉਹਨਾਂ ਕੱਢੇ ਦੇਊਗੀ।
ਹਾਂਜੀ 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 ਹਾਂਜੀ।
ਹਾਂ, ਉਰਲੇ ਬੰਨੇ ਦਿਖਾ ਦੇ ਤਰਸਾ ਕੇ, ਲੰਬਾਈ ਲੰਬੂਈ ਦਿਖਾ ਦੇ ਤੇ ਥਣ ਥਨੌਟ ਦਿਖਾ ਦੇ। ਤੇ ਮੇਨ ਗੱਲ ਆ ਯਾਰ ਜਾਨਵਰ ਸੀਲ ਆ ਹਨਾ, ਗਾਲਾ ਗੂਲਾ ਕਰੀ ਜਾਂਦੇ ਆ, ਘਰੇਲੂ ਜਾਨਵਰ ਆ। ਨਹੀਂ ਘਰੇਲੂ ਜਾਨਵਰ ਜੇ ਗੱਲ ਕਰ ਲਈਏ ਸੱਜਣੋ ਅਕਸਰ ਡਰ ਜਾਂਦੇ ਹੁੰਦੇ ਨੇ ਆਪਣਾ ਸਮਾਨ ਸਮੂਨ ਦੇਖ ਕੇ ਜੇ ਕਰ ਲਈਏ ਗੱਲ।
ਛੇ। ਹਾਂ,
ਆ ਮਿਲਦੀ ਮੁਲਦੀ ਕਿਵੇਂ, ਠੰਡੀ ਸੀਲ?
ਲੈ ਜੀ, ਜਮਾ ਬਛਰੂ ਮਰ ਗਿਆ ਦੀ ਜੀ, ਚਾਟ ਪਾਓ ਚਾਹੇ ਨਾ ਪਾਓ ਜੀ, ਕੋਈ ਉਹ ਨਹੀਂ, ਜਿਹੜੇ ਹੀ ਚਾਟ।
ਅੱਛਾ, ਬਿਨਾਂ ਚਾਟ ਤੋਂ ਵੀ ਜੇ ਗੱਲ ਕਰ ਲਈਏ ਵੀ ਮਿਲਪਾਂ ਦੀ ਆ।
ਹਾਂ ਹਾਂਜੀ ਹਾਂ
ਹਾਂ, ਤੇ ਹੁਣ ਵੀ ਜੇ ਗੱਲ ਕਰ ਲਈਏ ਯਾਰ ਚਗਾਲੀ ਕਰੀ ਜਾਂਦੀ ਆ ਹਨਾ, ਉਹ ਜਿਵੇਂ ਪਾਪਾ ਕਹਿੰਦੇ ਨੇ ਪਸ਼ੂ ਡਰ ਜਾਂਦਾ ਬਗਾਨੇ ਬੰਦੇ ਤੋਂ ਵੀ, ਡਰਨ ਡੁਰਨ ਵਾਲਾ ਸਿਸਟਮ ਹੀ ਇਹਦੇ 'ਚ ਹੈਗਾ ਹਨਾ।
ਹਾਂਜੀ। ਨਾ ਜੀ, ਬਹੁਤ ਸੀਲ ਪਸ਼ੂ ਹੈ ਜੀ।
ਹਾਂ, ਠੰਡੀ ਸੀਲ ਆ ਤੇ ਮੇਨ ਗੱਲ ਆ ਕੱਦ ਕਾਠ ਵੀ ਚੰਗਾ।
ਇਹ ਤਾਂ ਹੁਣ ਸਾਹਮਣ ਦੇ ਤੋੜੇ, ਹੁਣ ਮੈਥੋਂ ਸਾਹਮਣੇ ਨਹੀਂ, ਦਰਦ ਹੁੰਦਾ ਰਹਿੰਦਾ ਪਥਰੀਆਂ ਕਰਕੇ, ਬਸ ਐਸੇ ਕਰਕੇ ਮੈਂ ਕਿਹਾ ਵੇਚਣਾ।
ਠੀਕ ਆ ਜੀ। ਹਾਂ, ਸਾਂਭ ਕਰਕੇ ਵੀ ਚਲੋ ਵੇਚਣ ਦਾ ਬਣ ਗਿਆ ਸਿਸਟਮ।
ਹਾਂ, ਵੇਚਣ ਦਾ ਮੈਂ ਕਿਹਾ ਚੱਲ ਜਿੰਦਰ ਕਹਿ
ਠੀਕ ਹੈ ਜੀ ਗੱਲ। ਪੈਸੇ ਕਿੰਨੇ ਲਵਾਂਗੇ ਇਹਦੇ ਬਾਪੂ?
ਪੈਸੇ ਦੇਖ ਲਓ ਜੀ, ਦੇਖ ਕੇ
ਕਿੰਨਾ ਕੁ?
60,000 ਲਾ ਲਓ ਜੀ ਮੁੱਲ ਤਾਂ, ਚਾਹੇ ਉਹ ਆਪਾਂ ਜਿਵੇਂ ਮਰਜ਼ੀ ਕਰ ਲਓ।
ਠੀਕ ਹੈ। ਹਾਂ, ਮੁੱਲ 60,000 ਕਰਦੇ, ਕਿੰਨੇ ਕਿੱਥੇ ਕੁ ਤੱਕ ਛੱਡ ਦਾਂਗੇ?
55 ਕਿੱਥੇ ਛੱਡ ਦਿਆਂਗੇ ਜੀ।
55,000 ਦੀ ਛੱਡ ਦਾਂਗੇ।
ਹਾਂ ਜੀ।
ਆ 55 ਦੀ ਲਾਣੇਦਾਰ ਕਹਿੰਦਾ ਛੱਡ ਦਾਂਗੇ। ਘੇਰਾ ਇਹਨੂੰ ਖੋਲ ਕੇ ਗੇੜਾ ਹੋਰ ਦਵਾ ਦਿਓ ਜੀ, ਲੰਬੀ ਜਿਹੀ ਚਲਾ ਦਿਓ।
ਠੀਕ।
ਲੈ ਵੱਛੀ ਬਾਪੂ ਕਹਿੰਦਾ ਮੁੱਲ ਇਹਦਾ ਹੈਗਾ ਸੱਜਣੋਂ 60,000 ਤੇ 55,000 ਚ ਯਾਰ ਡਨ ਹੋ ਜੂਗੀ। 55 ਦੀ ਕਹਿੰਦਾ ਆਪਾਂ ਦੇ ਦਾਂਗੇ। ਤੇ ਦੁੱਧ ਜਿਵੇਂ ਦੱਸਿਆ ਜਾਣਕਾਰੀ ਮੁਤਾਬਕ ਵੀ 15 ਕਿਲੋ ਇਹਨੇ ਪਹਿਲੇ ਸੂਏ ਦਾ ਦੁੱਧ ਪਾਇਆ। ਤੇ ਮੇਨ ਗੱਲ ਆ ਥੋੜੀ ਜਿਹੀ ਆ ਵੀ ਕ੍ਰਾਸ ਚ ਗਈ, ਗਰਮੀ ਗੁਰਮੀ ਝੱਲਣ ਵਾਲੀ ਆਈਟਮ ਆ। ਤੇ ਸੂਆ ਹੈਗਾ ਇਹਦਾ ਜਿਵੇਂ ਗੱਲ ਕਰ ਲਾਂ ਦੂਜਾ, ਕਿਉਂਕਿ ਤੁਰਨ ਦੀ ਪ੍ਰੋਬਲਮ ਆ ਜਿਹੜੀ ਥੋੜੀ ਜਿਹੀ, ਜਿਵੇਂ ਆਪਾਂ ਦੱਸਿਆ ਵੀ ਜਾਨਵਰ ਜ਼ਿਆਦਾਤਰ ਯਾਰ ਇੱਕੋ ਜਗ੍ਹਾ ਤੇ ਖੜਨ ਕਰਕੇ ਵੀ ਥੋੜੀ ਤੁਰਨ 'ਚ ਦਿੱਕਤ ਮੰਨਣ ਲੱਗ ਜਾਂਦਾ।
ਆ ਜਾ।
ਕਿੱਥੇ ਆਪਾਂ ਜਾਨਵਰ ਨੂੰ ਕਈ ਵਾਰੀ ਯਾਰ ਬਾਹਰ ਅੰਦਰ ਲੈ ਜਾਂਦੇ ਹਨਾ, ਤੋਰਦੇ ਤੂਰਦੇ ਰਹਿੰਦੇ ਆ ਜਾਂ ਉਰਾਂ ਪਰਾਂ ਕੀਲਾ ਬਦਲਦੇ ਰਹਿੰਦੇ ਆ, ਹਾਂ ਉਹ ਖੜੇ ਰਹਿਣ ਕਰਕੇ ਹੋ ਜਾਂਦਾ, ਉਦਾਂ ਕੋਈ ਕਮੀ ਨਹੀਂ।
ਹਾਂ, ਇੱਕ ਥਾਂ ਖੜਾ ਰਹਿੰਦੇ ਨੇ ਜੀ ਪਸ਼ੂ। ਹਾਂ।
ਤੇ ਬਾਡੀ ਬੂਡੀ ਦੀ ਵੀ ਚੰਗੀ ਆ ਤੇ ਜਾਨ ਵੀ ਚੰਗੀ ਆ। ਜੇ ਵੱਛੀ ਦੀ ਗੱਲ ਕਰ ਲਈਏ, ਸਭ ਤੋਂ ਮੇਨ ਗੱਲ ਹੁੰਦੀ ਆ ਥੱਲਿਓਂ ਅਡਰ ਬਣਾਊਗੀ ਸਟਿਚ, ਤੇ ਦਿਨ ਹਲੇ 5 ਤੋਂ 7 ਕੱਢ ਜੂਗੀ, ਉਹਦੇ ਹਿਸਾਬ ਨਾਲ ਇਹਨੇ ਹੋਰ ਵੀ ਲੇਵਾ ਅੱਗੇ ਤਿਆਰ ਕਰਨਾ। ਤੇ ਬਾਕੀ ਜਿਹੜੇ ਸੱਜਣ ਨੂੰ ਇਹ ਗਾਂ ਪਸੰਦ ਆਊਗੀ, ਨੰਬਰ ਬਾਪੂ ਹੋਰਾਂ ਦਾ ਵੀਡੀਓ 'ਚ ਹੀ ਲਾ ਦੂੰਗਾ, ਸਕਰੀਨ ਤੇ ਚੱਲੂਗਾ, ਨੇੜੇ ਆ ਕੇ ਤਸੱਲੀ ਕਰਕੇ ਲਾਣੇਦਾਰ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।